ਸਾਡੇ YouTube channel Social Hub ਤੇ ਬਹੁਤ ਬਹੁਤ ਸਵਾਗਤ ਹੈ ਜੀ, ਤੇ ਨਾਲ ਹੀ ਸਾਡੀ ਛੋਟੀ ਜਿਹੀ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਅਤੇ ਬੈਲ ਆਈਕਨ ਤੇ ਕਰੋ ਕਲਿੱਕ ਨਵੀਂ ਤੋਂ ਨਵੀਂ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ। ਆਓ ਤੁਹਾਨੂੰ ਲੈ ਚੱਲਦੇ ਹਾਂ ਇੱਕ ਨਵੀਂ ਵੀਡੀਓ ਤੇ ਖਬਰ ਦੇ ਵੱਲ।
ਹਾਂਜੀ, ਸਾਰੇ ਵੀਰਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ ਸਾਡੇ YouTube channel Social Hub ਤੇ। ਦੋਸਤੋ, ਲੈ ਕੇ ਆਏ ਟਰੈਕਟਰ ਅੱਜ Preet 5049, ਜੋ ਅਸੀਂ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ। ਇਹ ਟਰੈਕਟਰ ਵਿਕਿਆ ਹੋਇਆ ਹੈ, ਮਾਡਲ 2011, ਰੇਟ 3,35,000 ਰੁਪਏ। ਮਾਡਲ 2011, ਰੇਟ 3,35,000 ਰੁਪਏ। ਹਾਲਤ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ Preet 5049 ਦੀ। ਜੋ ਵੀ ਵੀਰ ਇਹ ਟਰੈਕਟਰ ਲੈਣ ਦਾ ਚਾਹਵਾਨ ਹੋਵੇ ਤਾਂ ਵੀਡੀਓ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ Contact no. ਇਹਨਾਂ ਵੀਰਾਂ ਦਾ ਦਿੱਤਾ ਹੋਇਆ, ਉੱਥੋਂ ਤੁਸੀਂ ਨੰਬਰ ਪ੍ਰਾਪਤ ਕਰ ਸਕਦੇ ਹੋ ਅਤੇ ਟਰੈਕਟਰ ਦੇ ਰੇਟ ਸੰਬੰਧੀ ਅਤੇ ਹੋਰ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਉਸ ਨੰਬਰ ਤੇ ਲੈ ਸਕਦੇ ਹੋ।
ਕਾਹਨੂੰ ਖਰਾਬ ਹੋ।
ਜੋ ਰੇਟ ਤੁਹਾਨੂੰ ਦੱਸੇ ਗਏ ਨੇ ਫਿਕਸ ਨਹੀਂ ਹਨ।
ਹੂੰ। ਉਹ ਫਿਰ ਮਣੀ ਨੂੰ ਕਿਹਾ ਮੈਂ ਕਿਹਾ ਜੇ ਲਿਜਾਣਾ ਤਾਂ ਤੂੰ ਲੈ ਜਾ ਫਿਰ ਉਹਨੂੰ।
MRF ਦੇ ਟਾਇਰ, ਤਸਵੀਰਾਂ ਦੇ ਵਿੱਚ ਟਰੈਕਟਰ ਦੀ ਹਾਲਤ ਦੇਖ ਸਕਦੇ ਹੋ।
ਤੈਨੂੰ ਕਹਿੰਦਾ ਸੀ ਨਾਲ ਲੈ ਕੇ ਜਾਣ ਨੂੰ। ਕਹਿ ਤੂੰ 11 ਵਜੇ ਜਾ ਵੜੀ ਕਹਿੰਦਾ।
ਜੋ ਰੇਟ ਤੁਹਾਨੂੰ ਦੱਸੇ ਗਏ ਨੇ ਇਹ ਫਿਕਸ ਨਹੀਂ ਹਨ, ਇਸ ਤੋਂ ਉੱਪਰ ਨੀਚੇ ਵੀ ਹੋ ਸਕਦੇ ਹਨ।
ਐਂ ਬਾਹਲਾ ਹੋ ਜੂ, ਤੂੰ 11 ਵਜੇ ਦਾ ਉੱਥੋਂ 11 ਵਜੇ।
ਜੋ ਵੀ ਵੀਰ ਇਹ ਟਰੈਕਟਰ ਲੈਣ ਦਾ ਚਾਹਵਾਨ ਹੋਵੇ ਤਾਂ ਕਮੈਂਟ ਇਨਬਾਕਸ ਵਿੱਚ ਕਮੈਂਟ ਕਰਕੇ ਵੀ ਤੁਸੀਂ ਨੰਬਰ ਪ੍ਰਾਪਤ ਕਰ ਸਕਦੇ ਹੋ, ਜਾਂ ਵੀਡੀਓ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ Contact no. ਇਹਨਾਂ ਵੀਰਾਂ ਦਾ ਦਿੱਤਾ ਹੋਇਆ, ਉੱਥੋਂ ਤੁਸੀਂ ਨੰਬਰ ਪ੍ਰਾਪਤ ਕਰਕੇ ਉਸ 'ਤੇ ਕੰਟੈਕਟ ਕਰਕੇ ਰੇਟ ਸੰਬੰਧੀ ਜਾਂ ਕੋਈ ਹੋਰ ਟਰੈਕਟਰ ਸੰਬੰਧੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਲੈ ਸਕਦੇ ਹੋ। ਧੰਨਵਾਦ ਜੀ।